ਤੇ ਇੱਕਦਮ ਹੀ 6 ਫੁੱਟ ਦੇ ਕਰੀਬ, 6 ਫੁੱਟ ਤੋਂ ਪਲੱਸ ਹੀ ਸੀ ਬੰਦਾ, ਉਹਨੇ ਇੱਕਦਮ ਆ ਕੇ ਡਾਟ ਮੇਰੀ ਸਕੂਟੀ ਦੇ ਗੱਭੇ ਮਾਰ ਦਿੱਤਾ। ਬਚਣ ਦੀ ਕੋਸ਼ਿਸ਼ ਕੀਤੀ, ਬਟ ਉਹਨਾਂ ਨੇ ਧੱਕਾ ਮਾਰ ਕੇ ਸਾਨੂੰ ਥੱਲੇ ਸਿੱਟ ਦਿੱਤਾ। ਉਸ ਤੋਂ ਬਾਅਦ ਸਾਡੇ ਮਗਰ ਹੋਰ ਦੋ ਬੰਦੇ ਆਏ, ਉਹਨਾਂ ਦੇ ਉੱਤੇ ਜਾਨਲੇਵਾ ਹਮਲਾ ਕੀਤਾ। ਪੈਸੇ ਪੂਸੇ ਮੰਗਦੇ ਸੀਗੇ, ਮੈਂ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ, ਬਟ ਜਦੋਂ ਉਹਨੇ ਮੇਰੀ ਬੇਟੀ ਨੂੰ ਕਿਹਾ ਨਾ ਕਿ ਹਾਂ ਵੀ ਮੈਂ ਤੇਰੀ ਕੁੜੀ ਮਾਰ ਦੇਣੀ ਹੈ, ਸਾਨੂੰ ਪੈਸੇ ਦੇ ਦੇ, ਤੇ ਉਹਨਾਂ ਕੋਲ ਹਥਿਆਰ ਵੀ ਸੀਗੇ, ਇੱਕ ਪਿਸਟਲ ਸੀ ਉਹਨਾਂ ਕੋਲ, ਇੱਕ ਸੀਗਾ ਡਾਟ।
ਜਿੱਦਾਂ ਬੰਦੇ ਪਏ ਆ ਉਹ ਸਾਨੂੰ, ਉਹਨਾਂ ਨੇ ਡਾਟ ਮਾਰਤਾ ਇਹਦੀ ਸਕੂਟੀ ਤੇ। ਕੁੜੀ ਸਾਡੀ ਛੋਟੀ ਗੁੜੀਆ ਦੇ ਡਾਟ ਰੱਖਤਾ ਉਹਨਾਂ ਨੇ।
ਉਸ ਤੋਂ ਬਾਅਦ ਸਰ ਆਪਾਂ ਫਿਰ ਭੱਜੇ ਆ ਉੱਥੋਂ ਕਿ ਅਸੀਂ ਖਾਲੀ ਹੱਥ ਕੀ ਕਰਨਾ ਸੀਗਾ।
ਉਹ ਫਿਰ ਸਾਡੀਆਂ
ਅਸੀਂ ਐਕਸ ਆਰਮੀ ਮੈਨ, ਅਸੀਂ ਪੂਰਾ ਦੇਸ਼ ਚਲਾਇਆ ਤੇ ਸਾਡੇ ਤੇ ਇਦਾਂ ਦੇ ਕੰਮ ਹੋ ਰਹੇ ਤਾਂ ਪਿੰਡ ਦਾ ਕੀ ਮਾਹੌਲ ਬਣੇਗਾ?
ਸਤਿ ਸ਼੍ਰੀ ਅਕਾਲ ਜੀ, ਮੈਂ ਸ਼੍ਰੀ ਸ਼ਰਮਾ, Chardikla Time TV ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਪੰਜਾਬ ਦੇ ਵਿੱਚ ਆਏ ਦਿਨ ਲੁਟੇਰਿਆਂ ਦੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਨੇ। ਲੁਟੇਰਿਆਂ ਨੂੰ ਕਾਨੂੰਨ ਦਾ ਕੋਈ ਡਰ ਭੈ ਹੀ ਨਹੀਂ ਰਿਹਾ। ਬੇਸ਼ੱਕ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਵੱਲੋਂ ਲੁਟੇਰਿਆਂ ਅਤੇ ਚੋਰਾਂ ਤੇ ਨੱਥ ਪਾਉਣ ਦੀਆਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਲੁਟੇਰੇ ਜਿਹੜੇ ਉਹ ਬੇਖੌਫ ਹੋ ਕੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਜ਼ਾ ਮਾਮਲਾ ਦਸੂਹਾ ਦੇ ਪਿੰਡ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਔਰਤ ਅਤੇ ਇੱਕ ਵਿਅਕਤੀ ਨੂੰ ਲੁਟੇਰਿਆਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਦੱਸ ਦਈਏ ਕਿ ਔਰਤ ਆਪਣੀ ਮਾਂ ਅਤੇ 3 ਸਾਲ ਦੀ ਬੱਚੀ ਦੇ ਨਾਲ ਕਿਤੇ ਐਕਟਿਵਾ ਤੇ ਸਵਾਰ ਹੋ ਕੇ ਜਾ ਰਹੇ ਸੀ, ਤਾਂ ਰਸਤੇ ਦੇ ਵਿੱਚ ਬਾਈਕ ਤੇ ਸਵਾਰ ਹੋ ਕੇ ਤਿੰਨ ਲੁਟੇਰੇ ਆਏ, ਜਿਨ੍ਹਾਂ ਦੇ ਵੱਲੋਂ ਪਹਿਲਾਂ ਤਾਂ ਉਹਨਾਂ ਨੂੰ ਡਰਾਇਆ ਧਮਕਾਇਆ ਗਿਆ, ਪਿਸਤੌਲ ਦੀ ਨੋਕ ਤੇ ਜੋ ਕਿ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਲੁਟੇਰਿਆਂ ਦੇ ਵੱਲੋਂ। ਤਾਂ ਦੱਸ ਦਈਏ ਕਿ ਜਿਵੇਂ ਹੀ 3 ਸਾਲ ਦੀ ਬੱਚੀ ਦੀ ਗਰਦਨ ਤੇ ਤਲਵਾਰ ਰੱਖੀ ਜਾਂਦੀ ਹੈ ਲੁਟੇਰਿਆਂ ਦੇ ਵੱਲੋਂ ਅਤੇ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ ਹੈ, ਤਾਂ ਇੱਥੇ ਤੁਹਾਨੂੰ ਦੱਸਣ ਵਾਲੀ ਗੱਲ ਇਹ ਹੈ ਕਿ ਜਦੋਂ ਬੱਚੇ ਦੀ ਗਰਦਨ ਤੇ ਤਲਵਾਰ ਰੱਖੀ ਜਾਂਦੀ ਹੈ, ਉਸ ਨੂੰ ਮਾਰਨ ਦੀ ਧਮਕੀ ਦਿੱਤੀ ਜਾਂਦੀ ਹੈ, ਤਾਂ ਬੱਚੀ ਦੀ ਮਾਂ ਆਪਣੇ ਆਪੇ ਤੋਂ ਬਾਹਰ ਹੋ ਜਾਂਦੀ ਹੈ। ਗੁੱਸੇ ਦੇ ਵਿੱਚ ਆਈ ਬਹਾਦਰ ਮਾਂ ਨੇ ਇਕੱਲੀ ਹੀ ਤਿੰਨਾਂ ਲੁਟੇਰਿਆਂ ਦਾ ਡਟ ਕੇ ਮੁਕਾਬਲਾ ਕੀਤਾ, ਜਿਸ ਤੋਂ ਬਾਅਦ ਲੁਟੇਰੇ ਰਫੂ ਚੱਕਰ ਹੋ ਜਾਂਦੇ ਨੇ। ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਲੁਟੇਰਿਆਂ ਦੇ ਵੱਲੋਂ ਮਾਂ ਅਤੇ ਉਸਦੀ ਧੀ ਦੀਆਂ ਜੋ ਕਿ ਸੋਨੇ ਦੀਆਂ ਵਾਲੀਆਂ ਲਹਾ ਦਿੱਤੀਆਂ ਸੀ ਅਤੇ ਜਿਵੇਂ ਹੀ ਨਕਦੀ ਦੀ ਮੰਗ ਕੀਤੀ ਜਾਂਦੀ ਹੈ, ਨਕਦੀ ਜਿਹੜੀ ਕਿ ਉਹਨਾਂ ਕੋਲ ਨਹੀਂ ਹੁੰਦੀ, ਤਾਂ ਉਸ ਤੋਂ ਬਾਅਦ 3 ਸਾਲ ਦੀ ਬੱਚੀ ਦੇ ਗਰਦਨ ਤੇ ਤਲਵਾਰ ਰੱਖੀ ਜਾਂਦੀ ਹੈ ਲੁਟੇਰਿਆਂ ਦੇ ਵੱਲੋਂ ਅਤੇ ਉਸ ਤੋਂ ਬਾਅਦ ਮਾਂ ਜਿਹੜੀ ਆਪਣੇ ਆਪੇ ਤੋਂ ਬਾਹਰ ਹੋ ਜਾਂਦੀ ਹੈ ਤੇ ਇਕੱਲੀ ਹੀ ਲੁਟੇਰਿਆਂ ਦੇ ਨਾਲ ਲੜਦੀ ਹੈ। ਬਹਾਦਰ ਮਾਂ ਦੇ ਵੱਲੋਂ ਡਟ ਕੇ ਲੁਟੇਰਿਆਂ ਦਾ ਮੁਕਾਬਲਾ ਕੀਤਾ ਜਾਂਦਾ ਹੈ, ਕਿਉਂਕਿ ਕੋਈ ਵੀ ਮਾਂ ਹੈ ਤਾਂ ਉਹ ਆਪਣੇ ਤੇ ਦੁੱਖ ਤਕਲੀਫ ਸਹਿ ਸਕਦੀ ਹੈ, ਪਰ ਜਿਵੇਂ ਹੀ ਉਸਦੇ ਬੱਚੇ ਨੂੰ ਕੋਈ ਵੀ ਡਰਾਉਂਦਾ ਧਮਕਾਉਂਦਾ ਹੈ, ਪਰ ਉਹ ਆਪਣੇ ਬੱਚਿਆਂ ਨੂੰ ਦੁੱਖ ਤਕਲੀਫ ਦੇ ਵਿੱਚ ਨਹੀਂ ਦੇ ਸਕਦੀ। ਸੋ ਅਜਿਹਾ ਹੀ ਇੱਥੇ ਹੀ ਦੇਖਣ ਨੂੰ ਮਿਲਿਆ ਦਸੂਹਾ ਦੇ ਪਿੰਡ ਤੋਂ, ਜਿੱਥੇ ਕਿ ਜਿਵੇਂ ਹੀ ਲੁਟੇਰਿਆਂ ਦੇ ਵੱਲੋਂ ਛੋਟੀ ਜਿਹੀ ਬੱਚੀ ਨੂੰ ਡਰਾਇਆ ਧਮਕਾਇਆ ਜਾਂਦਾ ਹੈ, ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਕਿ ਜੇਕਰ ਉਸਦੀ ਮਾਤਾ ਤੇ ਜੋ ਨਾਨੀ ਜੀ ਮੌਜੂਦ ਹੁੰਦੇ ਨੇ ਕੋਲ, ਜੇਕਰ ਉਹ ਨਕਦੀ ਜਾਂ ਵੀ ਜੋ ਵੀ ਡਿਮਾਂਡ ਹੁੰਦੀ ਹੈ ਲੁਟੇਰਿਆਂ ਦੀ ਉਹ ਪੂਰੀ ਨਹੀਂ ਕਰਦੇ ਤਾਂ ਉਹ ਬੱਚੇ ਨੂੰ ਮਾਰ ਦੇਣਗੇ। ਤਾਂ ਉਸ ਤੋਂ ਬਾਅਦ ਬੱਚੀ ਦੀ ਮਾਂ ਜਿਹੜੀ ਆਪਣੇ ਆਪੇ ਤੋਂ ਬਾਹਰ ਹੋ ਜਾਂਦੀ ਹੈ, ਗੁੱਸੇ ਦੇ ਵਿੱਚ ਆ ਕੇ ਇਕੱਲੀ ਹੀ ਲੁਟੇਰਿਆਂ ਦੇ ਨਾਲ ਡਟ ਕੇ ਮੁਕਾਬਲਾ ਕਰਦੀ ਹੈ। ਤਾਂ ਉਸ ਤੋਂ ਬਾਅਦ ਜੋ ਇੱਕ ਵਿਅਕਤੀ ਨੂੰ ਵੀ ਲੁਟੇਰਿਆਂ ਦੇ ਵੱਲੋਂ ਨਿਸ਼ਾਨਾ ਬਣਾਇਆ ਜਾਂਦਾ ਹੈ, ਵਿਅਕਤੀ ਦੇ ਕੋਲੋਂ ਵੀ ਜੋ ਕਿ ਸੋਨੇ ਦੀ ਜੋ ਕਿ ਚੈਨ ਅਤੇ ਉਹ ਨਕਦੀ ਹੈ ਖੋ ਕੇ ਲੁਟੇਰੇ ਫਰਾਰ ਹੋ ਜਾਂਦੇ ਨੇ। ਸੋ ਕੋਈ ਪਹਿਲਾ ਮਾਮਲਾ ਸਾਹਮਣੇ ਨਹੀਂ ਆਇਆ, ਇਸ ਤੋਂ ਪਹਿਲਾਂ ਵੀ ਰੋਜ਼ਾਨਾ ਹੀ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਲੁਟੇਰਿਆਂ ਦੇ ਹੌਸਲੇ ਬੁਲੰਦ ਹੋ ਰਹੇ ਨੇ। ਦਿਨ ਦਿਹਾੜੇ ਲੁਟੇਰਿਆਂ ਦੇ ਵੱਲੋਂ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਕੋਈ ਵੀ ਵਿਅਕਤੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਿਹਾ। ਸੋ ਇਸ ਵਾਰਦਾਤ ਤੋਂ ਬਾਅਦ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਸੋ ਦੋਨੋਂ ਹੀ ਔਰਤਾਂ ਜੋ ਕਿ ਪੂਰੇ ਦਹਿਸ਼ਤ ਦੇ ਵਿੱਚ ਨੇ ਅਤੇ ਇੱਕ ਵਿਅਕਤੀ ਤਾਂ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਡਰ ਦਾ ਮਾਹੌਲ ਬਣਿਆ ਹੋਇਆ ਜਿਵੇਂ ਉਹਨਾਂ ਦੇ ਨਾਲ ਇਹ ਸਾਰੀ ਵਾਰਦਾਤ ਵਾਪਰੀ ਹੈ। ਤਾਂ ਦੱਸ ਦਈਏ ਕਿ ਬੇਸ਼ੱਕ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਆਏ ਦਿਨ ਗੈਂਗਸਟਰਾਂ, ਲੁੱਟਾਂ ਖੋਹਾਂ ਕਰਨ ਵਾਲੇ ਜੋ ਸ਼ਰਾਰਤੀ ਅਨਸਰਾਂ ਤੇ ਨੱਥ ਪਾਈ ਜਾ ਰਹੀ ਹੈ ਅਤੇ ਉਹਨਾਂ ਤੇ ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ ਨੇ, ਪਰ ਕਿਤੇ ਨਾ ਕਿਤੇ ਲੁਟੇਰੇ ਨੇ ਜਿਹੜੇ ਉਹ ਬੇਖੌਫ ਹੋ ਕੇ ਇਹਨਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਸੋ ਆ ਫਿਰ ਸੁਣਦੇ ਹਾਂ ਕੀ ਕਹਿਣਾ ਹੈ ਪੀੜਤ ਪਰਿਵਾਰਕ ਮੈਂਬਰਾਂ ਦਾ ਅਤੇ ਜਿਹੜੇ ਜੋ ਵਿਅਕਤੀ ਹੈ ਉਹ ਲੁੱਟ ਖੋਹ ਦਾ ਸ਼ਿਕਾਰ ਹੋਇਆ ਉਸ ਵਿਅਕਤੀ ਦਾ ਵੀ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ ਉਹਨਾਂ ਤੋਂ ਹੀ।
ਤੇ ਹੁਣ ਇੱਥੇ ਤੁਸੀਂ ਕਿੱਥੇ ਰਹਿ ਰਹੇ ਹੋ?
ਇਹ ਹੁਣ ਮੇਰੇ ਪੇਰੈਂਟਸ ਦਾ ਘਰ ਹੈ ਇੱਥੇ ਪਿੰਡ ਬਡਲਾ ਦੇ ਵਿੱਚ।
ਅੱਛਾ, ਇਹ ਦੱਸੋ ਕੀ ਹੋਇਆ ਜਿਹੜਾ ਤੁਹਾਡੇ ਨਾਲ ਕੱਲ ਵਾਕਿਆ ਹੋਇਆ ਲੁੱਟ ਦਾ, ਕੀ ਹੋਇਆ ਪੂਰਾ ਮਾਮਲਾ ਦੱਸੋ।
ਸਰ ਇੱਦਾਂ ਹੈ ਕਿ ਜਦੋਂ ਆਪਾਂ ਐਂਟਰ ਕਰ ਰਹੇ ਸੀ ਨਾ, ਆਪਾਂ ਬਡਲਾ ਐਂਟਰ ਕੀਤਾ, ਨਹਿਰ ਤੋਂ ਉੱਪਰ ਨੂੰ ਹੋਏ ਆਪਾਂ, ਅਤੇ ਇੱਕਦਮ ਹੀ 6 ਫੁੱਟ ਦੇ ਕਰੀਬ, 6 ਫੁੱਟ ਤੋਂ ਪਲੱਸ ਹੀ ਸੀ ਬੰਦਾ, ਉਹਨੇ ਇੱਕਦਮ ਆ ਕੇ ਡਾਟ ਮੇਰੀ ਸਕੂਟੀ ਦੇ ਗੱਭੇ ਮਾਰ ਦਿੱਤਾ। ਫਿਰ ਇੱਕਦਮ ਅਸੀਂ ਨਾ ਮੈਂ ਰੇਸ ਦੇਣ ਦੀ ਕੋਸ਼ਿਸ਼, ਬਚਣ ਦੀ ਕੋਸ਼ਿਸ਼ ਕੀਤੀ, ਬਟ ਉਹਨਾਂ ਨੇ ਧੱਕਾ ਮਾਰ ਕੇ ਸਾਨੂੰ ਥੱਲੇ ਸਿੱਟ ਦਿੱਤਾ। ਸਿੱਟ ਕੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਇਹ ਤੋਂ ਬਾਅਦ ਸਾਡੇ ਮਗਰ ਹੋਰ ਦੋ ਬੰਦੇ ਆਏ, ਉਹਨਾਂ ਦੇ ਉੱਤੇ ਜਾਨਲੇਵਾ ਹਮਲਾ ਕੀਤਾ। ਅਸੀਂ ਤਾਂ ਸੋਚਿਆ ਉਹਨਾਂ ਨੂੰ ਮਾਰ ਦਿੱਤਾ, ਬਟ ਉਹ ਵਿਚਾਰੇ ਆਪਣੇ ਜਾਨ ਬਚਾਉਂਦੇ ਕਿਤੇ ਹੋਰ ਚਲੇ ਗਏ। ਉਹਨਾਂ ਨੇ ਫੋਨ ਫੋਨ ਕਰਕੇ ਲੋਕਾਂ ਨੂੰ ਇਕੱਠੇ ਕੀਤਾ, ਬਟ ਫਿਰ ਉਹ ਸਾਡੇ ਵੱਲ ਨੂੰ ਆ ਗਏ। ਉਹਨਾਂ ਨੇ ਮੇਰੇ ਈਅਰਿੰਗ ਸੀਗੇ ਗੋਲਡ ਦੇ ਔਰ ਮੇਰੀ ਰਿੰਗ ਸੀ ਔਰ ਮੇਰੇ ਮਦਰ ਦੇ ਵੀ ਈਅਰਿੰਗ ਸੀਗੇ, ਸਾਡੇ ਕੋਲ ਤਦ ਤੱਕ ਖੋਹ ਲਏ ਸੀਗੇ। ਪੈਸੇ ਪੂਸੇ ਮੰਗਦੇ ਸੀਗੇ, ਮੈਂ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ, ਬਟ ਜਦੋਂ ਉਹਨੇ ਮੇਰੀ ਬੇਟੀ ਨੂੰ ਕਿਹਾ ਨਾ ਕਿ ਹਾਂ ਵੀ ਮੈਂ ਤੇਰੀ ਕੁੜੀ ਮਾਰ ਦੇਣੀ ਹੈ, ਸਾਨੂੰ ਪੈਸੇ ਦੇ ਦੇ, ਫਿਰ ਮੇਰਾ ਨਾ ਆਪਾ ਖੋ ਗਿਆ। ਮੈਂ ਨਾ ਉਹਨੂੰ ਹੱਥ ਪਾਈ ਕਰਨ ਦੀ, ਮੈਂ ਗਾਲਾਂ ਗਲੋਚ ਵੀ ਕੀਤਾ, ਮੈਂ ਰੌਲਾ ਵੀ ਪਾਇਆ, ਬਟ ਇੰਨੀ ਦੇਰ ਨੂੰ ਉਹਨਾਂ ਨੇ ਆਪਣਾ ਜੋ ਕਰਨਾ ਸੀ ਜਾਂ ਜਿੱਦਾਂ ਵੀ ਸੀਗਾ ਉਹਨਾਂ ਨੇ ਕਰ ਚੁੱਕੇ ਸੀਗੇ ਉਹ।
ਕਿੰਨੇ ਜਣੇ ਸੀਗੇ ਟੋਟਲ ਔਰ ਕਾਹਦੇ ਤੇ ਸੀਗੇ ਉਹ?
ਉਹ ਤਿੰਨ ਜਣੇ ਸੀਗੇ, ਇੱਕ ਤਾਂ 6 ਫੁੱਟ ਤੋਂ ਉੱਪਰ ਸੀਗਾ ਅਤੇ ਇੱਕ ਛੋਟੀ ਹਾਈਟ ਦੇ 5.5 ਫੁੱਟ ਹੋਏਗਾ। ਅਤੇ ਉਹਨਾਂ ਕੋਲ ਹਥਿਆਰ ਵੀ ਸੀਗੇ, ਇੱਕ ਪਿਸਟਲ ਸੀ ਉਹਨਾਂ ਕੋਲ, ਇੱਕ ਸੀਗਾ ਡਾਟ, ਡਾਟ ਵੀ ਕਾਫੀ ਵੱਡਾ ਸੀਗਾ। ਅਤੇ ਉਹ ਫਿਰ ਸਾਡੇ ਉੱਤੇ ਹਮਲਾ ਕਰ ਦਿੱਤਾ ਉਹਨਾਂ ਨੇ, ਆਪਾਂ ਇਸ ਕਰਕੇ ਡਰ ਵੀ ਗਏ ਸੀਗੇ।
ਸਨੇਹਲਤਾ ਜੀ, ਜਿਹੜਾ ਤੁਹਾਡੀ ਤੇ ਤੁਹਾਡੀ ਬੇਟੀ ਨਾਲ ਕੱਲ ਲੁੱਟ ਦੀ ਵਾਰਦਾਤ ਹੋਈ ਹੈ, ਕੀ ਹੋਇਆ ਸੀ, ਕਿਸ ਤਰ੍ਹਾਂ ਹੋਇਆ?
ਹਾਂਜੀ। ਉਹ ਇੱਦਾਂ ਸੀ, ਇਹ ਅਸੀਂ ਸਕੂਟੀ 'ਤੇ ਆ ਰਹੇ ਸੀ ਅਤੇ ਇਹਨੇ ਬੇਟੀ ਨੇ ਦੇਖ ਲਿਆ ਅੱਗਿਓਂ ਕਿ ਬੰਦਾ ਪਿਆ। ਇਹ ਕਹਿੰਦੀ, ਮੰਮਾ, ਬੰਦੇ ਪੈ ਗਏ ਸਾਨੂੰ। ਅਤੇ ਜਿੱਦਾਂ ਬੰਦੇ ਪਏ ਆ ਉਹ ਸਾਨੂੰ, ਉਹਨਾਂ ਨੇ ਡਾਟ ਮਾਰਤਾ ਇਹਦੀ ਸਕੂਟੀ 'ਤੇ। ਫਿਰ ਉਹ ਥੋੜ੍ਹੀ ਜਿਹੀ ਡੁੱਲ ਗਈ ਇਹ। ਫਿਰ ਇੱਕ ਬੰਦਾ ਆ ਕੇ ਉਹ ਇਹਨੇ ਸੇਸ ਦੇਣ ਦੀ ਕੋਸ਼ਿਸ਼ ਕੀਤੀ। ਫਿਰ ਉਹ ਬੰਦਾ ਅੱਗੇ ਆ ਕੇ ਉਹ ਸਾਡੀ ਉਹਨੇ ਸਕੂਟੀ ਜਾਣਾ 'ਤੇ ਸਾਨੂੰ ਸੁੱਟ ਦਿੱਤਾ। ਇੰਨੀ ਦੇਰ ਨੂੰ ਪਿੱਛੋਂ ਬੰਦੇ ਹੋਰ ਆ ਗਏ। ਉਹਨਾਂ ਦੇ ਉਹਨਾਂ ਨੇ ਜਾਨਲੇਵਾ ਹਮਲਾ ਕਰਤਾ। ਅਸੀਂ ਸੋਚਿਆ ਬੰਦੇ ਮਾਰ ਦਿੱਤੇ ਇਹਨਾਂ ਨੇ, ਕਿਉਂਕਿ ਉਹਨਾਂ ਦਾ ਬੁਲਟ ਡਿੱਗ ਪਿਆ ਸੀ ਥੱਲੇ। ਫਿਰ ਆਏ ਉਹ ਸਾਡੇ ਵੱਲ। ਫਿਰ ਉਹ ਇਹ ਸਾਡੀ ਛੋਟੀ ਗੁੜੀਆ ਦੇ ਡਾਟ ਰੱਖਤਾ ਉਹਨਾਂ ਨੇ ਵੀ ਤੁਸੀਂ ਮੈਂ ਇਹਨੂੰ ਵੱਢ ਦੇਣਾ। ਮੇਰੀ ਗੁੜੀ ਉਹਨਾਂ ਦੇ ਬਰਾਬਰ ਵੀ ਹੋਈ।
ਦੱਸਿਆ, ਪਤਾ ਲੱਗਾ ਕਿ ਤੁਹਾਡੀ ਬੇਟੀ ਨੇ ਉਹਨਾਂ ਨਾਲ ਹੱਥੋਂ ਪਾਈ, ਮਤਲਬ ਹਾਂ ਪਈ।
ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਮੈਂ ਇਹਨੂੰ ਰੋਕਿਆ, ਮੈਂ ਕਿਹਾ ਨਾ, ਇੱਦਾਂ ਨਾ ਕਰ। ਫਿਰ ਮੈਂ ਬੰਦੇ ਨੂੰ ਕਿਹਾ, ਮੈਂ ਕਿਹਾ ਪੁੱਤ, ਤੂੰ ਸਾਡੇ ਕੋਲ ਜੋ ਲੈਣਾ ਲੈ ਲੈ, ਜੋ ਵੀ ਹੈਗਾ ਅਸੀਂ ਤੈਨੂੰ ਦੇ ਦਿੰਦੇ ਹਾਂ, ਪਰ ਸਾਨੂੰ ਮਾਫ ਕਰ ਦੇ। ਮੈਂ ਉਹਦੇ ਅੱਗੇ ਹੱਥ ਫੇਰ ਜੋੜ ਦਿੱਤੇ। ਅਸੀਂ ਇੰਨੇ ਕੁ ਮੇਰੇ ਇੱਕ ਕੰਨਾਂ ਦੇ ਸੀਗੇ, ਬੇਟੀ ਦੇ ਉਹਨੇ ਧੋਇਆ ਕੰਨ ਦਾ, ਅਤੇ ਫਿਰ ਇਹਨੂੰ ਫਿਰ ਬੇਟੀ ਨੇ ਹੱਥਾਂ ਦੀ ਅੰਗੂਠੀ ਖਿਲਾ ਲਈ।
ਤੇ ਕੀ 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 ਤੁਹਾਡਾ ਸਾਰਾ ਲੈ ਗਿਆ ਸੋਨਾ?
ਫਿਰ ਕਹਿੰਦਾ ਪੈਸੇ ਕੱਢ ਦੇ। ਫਿਰ ਇਹਦੀ ਜੇਬ 'ਚ 50 ਕੁ ਰੁਪਏ ਸੀ ਸਾਡੇ ਕੋਲ, ਇਹਨੇ ਉਹ ਵੀ ਕੱਢ ਦਿੱਤੇ। ਫਿਰ ਜਾਂਦੇ ਜਾਂਦੇ ਉਹਨਾਂ ਨੇ ਸਾਡੀ ਸਾਰੀ ਕਿੱਟ ਖਿਲਾਰ ਦਿੱਤੀ, ਖਾਣ ਪੀਣ ਦੀਆਂ ਚੀਜ਼ਾਂ ਚੱਕ ਕੇ ਲੈ ਗਏ। ਫਿਰ ਇੰਨੀ ਦੇਰ ਨੂੰ ਬੰਦੇ ਇਕੱਠੇ ਹੋ ਗਏ।
ਕੀ ਮੰਗ ਕਰਦੇ ਹੋ ਹੁਣ ਤੁਸੀਂ ਪੁਲਿਸ ਤੋਂ?
ਅਸੀਂ ਇਹੀ ਕਰਦੇ ਹਾਂ ਮੰਗ। ਅਸੀਂ ਰੋਜ਼ TV 'ਚ ਖਬਰਾਂ ਦੇਖਦੇ ਸੀਗੇ ਵੀ ਕਿਤੇ ਕਦੀ ਕਿਤੇ ਹੋ ਰਿਹਾ, ਕਦੀ ਕਿਤੇ ਹੋ ਰਿਹਾ, ਪਰ ਸਾਨੂੰ ਨਹੀਂ ਸੀ ਪਤਾ ਸਾਡੇ ਨਾਲ ਵੀ ਇੱਦਾਂ ਘਟਨਾ ਵਾਪਰਨੀ ਹੈ। ਅਸੀਂ ਤਾਂ ਬਹੁਤ ਦਹਿਸ਼ਤ 'ਚ ਹਾਂ, ਬਹੁਤ ਜ਼ਿਆਦਾ ਦਹਿਸ਼ਤ 'ਚ ਹਾਂ। ਸਾਨੂੰ ਬੇਸ਼ੱਕ ਸਾਨੂੰ ਕੁਛ ਵੀ ਨਾ ਦੇਵੇ ਗੌਰਮੈਂਟ, ਕਮ ਸੇ ਕਮ ਬੰਦਿਆਂ ਨੂੰ ਤਾਂ ਸੇਫਟੀ ਦੇਵੇ। ਸਾਨੂੰ ਕੁਛ ਵੀ ਮੁਫਤ ਨਾ ਦੇਵੇ, ਕੁਛ ਨਹੀਂ ਚਾਹੀਦਾ ਸਾਨੂੰ, ਕਮ ਸੇ ਕਮ ਸਾਨੂੰ ਸੇਫ ਤਾਂ ਕਰ ਦੇਵੇ।
ਠੀਕ।
ਸਰਵਿਸਮੈਨ ਆਰਮੀ ਚੋਂ, ਤੇ ਸਰ ਅਸੀਂ ਆਪਣੇ ਦੋਸਤ ਕੋਲੋਂ ਆ ਰਹੇ ਸੀਗੇ, ਕੋਈ 7, 7:30 ਦਾ ਟਾਈਮ ਸੀਗਾ, ਤੇ ਅਸੀਂ ਜਿੱਦਾਂ ਹੀ ਆਪਣੇ ਟੋਭੇ 'ਤੇ ਪੁੱਜੇ, ਆਪਣੇ ਟੋਭੇ 'ਤੇ, ਤੇ ਬੰਦੇ ਨੇ ਸਾਨੂੰ ਡਾਟ ਮਾਰਿਆ, ਡਾਟ ਮਾਰਿਆ, ਡਾਟ ਇੱਦਾਂ ਮਾਰਿਆ ਕਿ ਸਾਡੀ ਧੌਣ ਮਤਲਬ ਲੱਥਣ ਵਾਲੀ ਸੀਗੀ। ਤੇ ਅਸੀਂ ਨਹੀਂ ਦੇਖਿਆ ਕਿ ਲੇਡੀ ਲੁੱਟ ਰਿਹਾ ਕੋਈ ਹੋ ਰਿਹਾ। ਸਾਨੂੰ ਨਾ ਮੈਨੂੰ ਡਾਟ ਮਾਰਿਆ, ਫਿਰ ਇਹ ਮੁੰਡੇ ਮੇਰੇ ਸਾਡੂ ਸੀਗਾ ਮੇਰਾ ਨਾਲ, ਇਹਦੇ ਮਗਰ ਡਾਟ ਲੈ ਕੇ ਦੌੜਿਆ ਬੰਦਾ। ਮਤਲਬ 2-3 ਮਿੰਟ 'ਚ ਉਹਨਾਂ ਨੇ ਇੱਦਾਂ ਦੀ ਕੰਮ ਕੀਤਾ।
ਮਤਲਬ ਅੰਧੇਰੇ 'ਚ ਤੁਹਾਨੂੰ ਪਤਾ ਨਹੀਂ ਲੱਗਾ ਕਿ ਉੱਥੇ ਕੁਝ ਲੇਡੀਜ਼ ਨੂੰ ਵੀ ਬਿਠਾਇਆ ਹੋਇਆ?
ਅੰਧੇਰੇ 'ਚ ਸਾਨੂੰ ਨਹੀਂ ਪਤਾ ਲੱਗਾ ਉਸ ਚੀਜ਼ ਦਾ। ਹਾਂ, ਸਾਨੂੰ ਨਹੀਂ ਪਤਾ ਲੱਗਾ, ਲੇਕਿਨ ਸਾਨੂੰ ਬਾਅਦ 'ਚੋਂ ਪਤਾ ਲੱਗਾ ਕਿ ਲੇਡੀਜ਼। ਅਸੀਂ ਤਾਂ ਇਹ ਸੋਚਿਆ ਕਿ ਇਹ ਕੋਈ ਮੁੰਡੇ ਨੂੰ ਮਾਰ ਰਹੇ ਹੈ, ਕਿਉਂਕਿ ਡਾਟ ਹਥਿਆਰ ਉਹਨਾਂ ਕੋਲ ਏਡੇ ਵੱਡੇ ਸੀਗੇ, ਪਿਸਟਲ ਵੀ ਸੀਗਾ। ਉਹਨਾਂ ਨੇ ਮੈਨੂੰ ਬੋਲਿਆ ਤੈਨੂੰ ਫਾਇਰ ਕਰ ਦੇਣਾ, ਮੈਂ ਕਿਹਾ ਗੋਲੀ ਮਾਰ ਦਿਓ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਸਰ ਆਪਾਂ ਫਿਰ ਭੱਜੇ ਆ ਉੱਥੋਂ, ਕਿ ਅਸੀਂ ਖਾਲੀ ਹੱਥ ਕੀ ਕਰਨਾ ਸੀਗਾ ਅਸੀਂ।
ਉਹ ਵੀ ਸਾਡੀਆਂ ਲੱਗ।
ਤੇ ਸਰ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹ ਅਸੀਂ ਐਕਸ ਆਰਮੀ ਮੈਨ, ਅਸੀਂ ਪੂਰਾ ਦੇਸ਼ ਚਲਾਇਆ ਤੇ ਸਾਡੇ ਤੇ ਇੱਦਾਂ ਦੇ ਕੰਮ ਹੋ ਰਹੇ ਤਾਂ ਪਿੰਡ ਦਾ ਕੀ ਮਾਹੌਲ ਬਣੇਗਾ, ਦੇਸ਼ ਦਾ ਕੀ ਮਾਹੌਲ ਬਣੇਗਾ?
ਤੇ ਕਿਤੇ ਨਾ ਕਿਤੇ ਮੰਨਦੇ ਹੋ ਕਿ ਪੁਲਿਸ ਜਿਹੜੀ ਹੈ ਨਾਕਾਮ ਸਾਬਿਤ ਹੋ ਰਹੀ ਹੈ, ਜਿਸ ਤਰ੍ਹਾਂ ਵਾਰਦਾਤਾਂ ਰੋਜ਼ ਵੱਧ ਰਹੀਆਂ?
ਨਾਕਾਮ ਹੈ ਸਰ। ਹਾਂਜੀ, ਬਿਲਕੁਲ ਸਰ, ਅਸੀਂ ਮੰਨਦੇ ਸਰ।
ਕੁਝ ਦਿਨ ਪਹਿਲਾਂ ਮੈਂ ਇੱਕ ਮਾਂ ਤੇ ਧੀ ਸਕੂਟਰੀ 'ਤੇ ਜਾ ਰਹੇ ਸੀ। ਉਹਨਾਂ ਨੂੰ ਕੁਝ ਬੰਦਿਆਂ ਨੇ ਰੋਕ ਕੇ ਉਹਨਾਂ ਕੋਲ ਸਨੈਚਿੰਗ ਕੀਤੀ ਸੀ। ਉਹਨਾਂ ਨੇ ਕੁਝ ਆਰਟੀਫਿਸ਼ਲ ਗਹਿਣੇ ਸੀ ਤੇ ਇੱਕ ਸੋਨੇ ਦੀ ਰਿੰਗ ਸੀ। ਅਸੀਂ FIR ਦਰਜ ਕਰ ਲਈ ਹੈ, ਇਨਵੈਸਟੀਗੇਟ ਕਰ ਲਈ, ਜਲਦੀ ਜਿਹੜੇ ਦੋਸ਼ੀ ਆ ਉਹਨਾਂ ਨੂੰ ਕਾਬੂ ਕਰ ਲਿਆ ਜਾਏਗਾ।
ਉਸ ਜਿਹੜੀ ਸੜਕ ਦੇ ਉੱਤੇ ਅੱਗੇ ਵੀ ਕਈ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਹੋ ਚੁੱਕੀਆਂ ਨੇ, ਸਰ, ਪਿੰਡ ਵਾਸੀਆਂ ਦਾ ਕਹਿਣਾ ਕਿ ਪੁਲਿਸ ਜੋ ਹੈ ਸਾਡੀ ਸੁਣਵਾਈ ਨਹੀਂ ਕਰਦੀ।
ਨਹੀਂ, ਮੈਨੂੰ ਤਾਂ ਤਕਰੀਬਨ ਡੇਢ ਮਹੀਨਾ ਹੋ ਗਿਆ ਇੱਥੇ ਜੁਆਇਨ ਕਰਨ ਨੂੰ, ਮੈਂ ਪਹਿਲੀ ਵਾਰਦਾਤ ਹੋਈ ਹੈ, ਬਟ ਫਿਰ ਵੀ ਮੈਂ ਜਿਹੜੇ ਚੌਂਕੀ ਇੰਚਾਰਜ ਆ ਉਹਨਾਂ ਨੂੰ ਹਦਾਇਤ ਕਰ ਦਿੱਤੀ ਹੈ ਵੀ ਉਹ ਵੱਧ ਤੋਂ ਵੱਧ ਜਿਹੜੀ ਗਸ਼ਤ ਹੈ ਉਸ ਏਰੀਏ ਵਿੱਚ ਵਧਾ ਕੇ ਰੱਖਣ।
ਦੇਖਦੇ ਰਹੋ Chardikla Time TV. ਧੰਨਵਾਦ।